ਪੰਜਾਬ ਅਤੇ ਹਰਿਆਣਾ ਲਈ ਬਿਜਲੀ ਅਤੇ ਪਾਣੀ ਲਈ ਟਰਬਾਈਨਾਂ ਤੋਂ ਪਾਣੀ ਛੱਡਿਆ ਗਿਆ। ਇਸ ਨੂੰ ਲੈ ਕੇ ਬੀਬੀਐਮਬੀ ਦੇ ਵੱਲੋਂ ਕਰੀਬ ਦੋ ਦਿਨ ਪਹਿਲਾਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਤੇ ਹੁਣ ਇਹ ਪਾਣੀ ਛੱਡ ਦਿੱਤਾ ਗਿਆ। ਇਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ। ਪ੍ਰਸ਼ਾਸਨ ਦੇ ਵੱਲੋਂ ਆਖਿਆ ਗਿਆ ਹੈ ਕਿ ਦਰਿਆ ਕੰਢੇ ਜਾਣ ਤੋਂ ਗੁਰੇਜ਼ ਕੀਤਾ ਜਾਵੇ। ਜ਼ਿਕਰਯੋਗ ਹੈ ਕਿ ਸੂਬੇ ਦੇ ਵਿੱਚ ਝੋਨੇ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ, ਇਸ ਕਰਕੇ ਪਾਣੀ ਦੀ ਮੰਗ ਵਧੀ ਹੈ। ਉਸੇ ਪਾਣੀ ਦੀ ਮੰਗ ਨੂੰ ਪੂਰਾ ਕਰਨ ਲਈ ਇਹ ਪਾਣੀ ਛੱਡਿਆ ਗਿਆ ਹੈ। ਪੰਜਾਬ ਤੋਂ ਇਲਾਵਾ ਹਰਿਆਣੇ ਅਤੇ ਰਾਜਸਥਾਨ ਦੇ ਵੱਡੇ ਖੇਤਰਾਂ ਨੂੰ ਵੀ ਇਸ ਪਾਣੀ ਦਾ ਫਾਇਦਾ ਹੋਵੇਗਾ। ਦੱਸ ਦਈਏ ਕਿ ਇਸ ਵਾਰ ਭਾਖੜਾ ਡੈਮ ਵਿੱਚ ਪਾਣੀ ਦਾ ਪੱਧਰ ਪਿਛਲੇ ਸਾਲ ਦੇ ਮੁਕਾਬਲੇ ਥੋੜ੍ਹਾ ਵੱਧ ਦਰਜ ਕੀਤਾ ਜਾ ਰਿਹਾ ਹੈ। ਸੂਤਰਾਂ ਮੁਤਾਬਿਕ ਹੜ੍ਹ ਵਰਗੀ ਸਥਿਤੀ ਤੋਂ ਬਚਣ ਲਈ ਡੈਮ ਪ੍ਰਸ਼ਾਸਨ ਨੇ ਸਮੇਂ-ਸਮੇਂ ਤੇ ਪਾਣੀ ਛੱਡਣ ਦੀ ਯੋਜਨਾ ਬਣਾ ਲਈ ਹੈ। ਪ੍ਰਸ਼ਾਸਨ ਨੇ ਸਤਲੁਜ ਦਰਿਆ ਦੇ ਕੰਢੇ ਰਹਿੰਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਦਰਿਆ ਦੇ ਨੇੜੇ ਨਾ ਜਾਣ, ਕਿਉਂਕਿ ਪਾਣੀ ਦਾ ਪੱਧਰ ਕਿਸੇ ਵੀ ਸਮੇਂ ਵੱਧ ਸਕਦਾ ਹੈ।
ਹੈਗੀ ਉਹ ਖਤਮ ਹੋ ਜਾਵੇ। ਤੁਸੀਂ ਇੱਦਾਂ ਦਾ ਮੈਸੇਜ ਦਿਓ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿਉਂ ਛੱਡ ਰਹੇ ਹੋ।
ਇਹ ਦੇਖੋ ਜੀ, ਜਿਹੜਾ ਅਸੀਂ ਪਾਣੀ ਛੱਡ ਰਹੇ ਹਾਂ, ਇਹ ਕੋਈ ਫਲੱਡ ਵਾਟਰ ਨਹੀਂ ਹੈਗਾ। ਇਹ ਨਹੀਂ ਸਾਡੇ ਕੋਲ ਪਾਣੀ ਜ਼ਿਆਦਾ ਤਾਂ ਛੱਡ ਰਹੇ ਹਾਂ, ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਸਾਡੀਆਂ ਜਿਹੜੀਆਂ ਨੰਗਲ ਹਾਈਡਲ ਚੈਨਲ ਅਤੇ ਅਨੰਦਪੁਰ ਸਾਹਿਬ ਹਾਈਡਲ ਹੈ, ਉਹ ਤੇਈ ਹਜ਼ਾਰ ਪਾਣੀ ਹੀ ਕੈਰੀ ਕਰਦੀਆਂ ਨੇ। ਸੋ ਜੇ ਪਾਣੀ ਦੀ ਡਿਮਾਂਡ ਹੇਠਾਂ ਪੰਜਾਬ, ਹਰਿਆਣਾ, ਰਾਜਸਥਾਨ ਦੀ ਤੇਈ ਹਜ਼ਾਰ ਤੋਂ ਜ਼ਿਆਦਾ ਵੱਧ ਜਾਂਦੀ ਹੈ, ਤਾਂ ਸਾਨੂੰ ਨੰਗਲ ਡੈਮ ਤੋਂ ਡਾਊਨ ਸਟਰੀਮ ਦਰਿਆ 'ਚ ਪਾਣੀ ਛੱਡਣਾ ਪੈਂਦਾ। ਇਹ ਇਸ ਲਈ ਛੱਡਦੇ ਹਾਂ। ਇਸ ਟਾਈਮ ਉੱਥੇ ਡਿਮਾਂਡ ਵਧੀ ਹੋਈ ਹੈ ਪਾਣੀ ਦੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਤਾਂ ਅਸੀਂ ਕਰੀਬ ਪੈਂਤੀ ਸੌ ਪਾਣੀ ਅਸੀਂ ਹੁਣ ਛੱਡਿਆ ਉੱਥੇ ਦਰਿਆ ਦੇ ਵਿੱਚ। ਜੇ ਡਿਮਾਂਡ ਹੋਰ ਵੱਧਦੀ ਹੈ, ਗਰਮੀ ਪੈਂਦੀ ਰਹੀ, ਵੱਧ ਵੀ ਛੱਡਣਾ ਪੈ ਸਕਦਾ ਹੈ। ਔਰ ਜੇ ਮੀਂਹ ਬਾਰਿਸ਼ ਵਗੈਰਾ ਪੈ ਜਾਂਦੀ ਹੈ, ਡਿਮਾਂਡ ਘੱਟ ਜਾਂਦੀ ਹੈ, ਤਾਂ ਅਸੀਂ ਘਟਾ ਵੀ ਦੇਵਾਂਗੇ, ਲੇਕਿਨ ਪੈਨਿਕ ਹੋਣ ਦੀ ਲੋੜ ਨਹੀਂ। ਮੈਕਸੀਮਮ ਸੱਤ ਅੱਠ ਹਜ਼ਾਰ ਤੱਕ ਜਾ ਸਕਦਾ ਬਹੁਤ ਪਾਣੀ, ਇਹ ਤੋਂ ਜ਼ਿਆਦਾ ਪਾਣੀ ਨਹੀਂ ਜਾਏਗਾ। ਇਸ ਟਾਈਮ ਜਿਹੜਾ ਹੈਗਾ ਪੈਂਤੀ ਸੌ ਚਾਰ ਹਜ਼ਾਰ ਹੈਗਾ, ਇਸ ਤੋਂ ਜ਼ਿਆਦਾ ਨਹੀਂ ਹੈ।
ਤੇ ਸਰ, ਉਹਨਾਂ ਨੂੰ ਸੁਚੇਤ ਰਹਿਣ ਦੀ ਜ਼ਰੂਰਤ ਹੈ ਕੋਈ ਇਸ
ਹਾਂਜੀ, ਇਹ ਅੱਛੀ ਗੱਲ ਹੈ ਸੁਚੇਤ ਰਹਿਣ, ਕਿਉਂਕਿ ਕਈ ਵਾਰ ਬੰਦੇ ਬੱਚੇ ਪੁਰਾਣੇ ਦੇ ਹਿਸਾਬ ਨਾਲ ਵੀ ਪੰਜ ਸੌ ਸੱਤ ਸੌ ਕਿਊਸਿਕ ਪਾਣੀ ਚੱਲ ਰਿਹਾ, ਵਿੱਚ ਚਲੇ ਜਾਂਦੇ ਨੇ ਦਰਿਆ ਦੇ, ਤਾਂ ਪਾਣੀ ਅੱਗੇ ਉੱਥੇ ਡੂੰਘਾ ਹੁੰਦਾ ਅਤੇ ਉਹ ਖਤਰਾ ਰਹਿੰਦਾ ਕੋਈ ਨਾ ਕੋਈ।
ਹੂੰ
ਸੋ ਮੈਂ ਤਾਂ ਇਹੀ ਸਾਰਿਆਂ ਨੂੰ ਐਡਵਾਈਸ ਕਰਾਂਗਾ ਕਿ ਸਾਡਾ ਦੱਸਣ ਦਾ ਪਰਪਜ਼ ਇਹੀ ਹੈ ਵੀ ਆਪਾਂ ਦਰਿਆ ਦੇ ਨੇੜੇ ਨਾ ਜਾਈਏ, ਕਿਤੇ ਪਾਣੀ ਅਚਾਨਕ ਛੱਡਣਾ ਪੈ ਜਾਂਦਾ ਸਾਨੂੰ, ਇੱਕ ਡਿਮਾਂਡ ਆ ਗਈ, ਅਸੀਂ ਉਸਦਾ ਇੰਟੀਮੇਟ ਕਰਨ ਲੇਟ ਹੋ ਜਾਈਏ। ਵੈਸੇ ਤਾਂ ਅਸੀਂ ਚੌਵੀ ਘੰਟੇ ਪਹਿਲਾਂ ਇੰਟੀਮੇਟ ਕਰਦੇ ਹੀ ਕਰਦੇ ਹਾਂ, ਪਰ ਫਿਰ ਵੀ ਕਿਸੇ ਨੂੰ ਉਹਦਾ ਨਾ ਪਤਾ ਲੱਗੇ।
ਹੂੰ
ਸੋ ਜਦੋਂ ਤੱਕ ਇਹ ਹੈਗਾ ਟਾਈਮ ਚੱਲ ਰਿਹਾ ਤਾਂ ਅਵਾਇਡ ਹੀ ਕਰਨਾ ਚਾਹੀਦਾ
ਤੇ ਸਰ, ਇਹ ਕੋਈ ਵੈਸੇ ਕੋਈ ਐਸੀ ਤਰੀਕ ਪੱਕੀ?
ਜੀ। ਨਹੀਂ, ਇੱਦਾਂ ਫਿਰ ਕੋਈ ਤਰੀਕ ਨਹੀਂ, ਫਿਰ ਅਸੀਂ ਲਗਾਤਾਰ ਪਾਣੀ ਛੱਡਾਂਗੇ ਜੇ ਤੇ ਬਾਰਿਸ਼ ਨਹੀਂ ਪੈਂਦੀ, ਕੋਈ ਚੰਗਾ ਮੀਂਹ ਨਹੀਂ ਪੈਂਦਾ, ਕਿਉਂਕਿ ਹੁਣ ਝੋਨੇ ਦਾ ਸੀਜ਼ਨ ਹੈ, ਹੁਣ ਮੈਕਸੀਮਮ ਡਿਮਾਂਡ ਹੈ।
ਹੂੰ
ਪੰਜਾਬ, ਹਰਿਆਣਾ, ਰਾਜਸਥਾਨ ਹਰ ਇੱਕ ਬੰਦਾ ਪਾਣੀ ਮੰਗ ਰਿਹਾ ਔਰ ਜੋੜਾਂ ਦੀ ਡਿਮਾਂਡ ਹੈ। ਸੋ ਇਸ ਕਰਕੇ ਜਿੰਨ ਤੱਕ ਤਗੜੀ ਬਾਰਿਸ਼ ਨਹੀਂ ਪੈਂਦੀ, ਇਹ ਮੈਨੂੰ ਲੱਗਦਾ ਡਿਮਾਂਡ ਰਹੇ। ਚੌਦਾਂ ਪੰਦਰਾਂ ਫੁੱਟ ਇਸ ਵਾਰ ਜ਼ਿਆਦਾ ਹੈ ਪਿਛਲੇ ਨਾਲੋਂ, ਕਿਉਂਕਿ ਇਸ ਵਾਰ ਸਨੋਬਲ ਜ਼ਿਆਦਾ ਹੀ, ਗਰਮੀ ਜ਼ਿਆਦਾ ਪੈ ਰਹੀ ਹੈ, ਸਨੋਬਲ ਵੀ ਜ਼ਿਆਦਾ ਹੀ ਹੈ।
ਹੂੰ ਹੂੰ
ਪਰ ਕੋਈ ਵੀ ਉਹ ਘਰਾਂ ਘਬਰਾਉਣ ਵਾਲੀ ਗੱਲ ਕੋਈ ਨਹੀਂ, ਸੌ ਫੁੱਟ ਨੀਵੇਂ ਹਾਲੇ, ਸੋ ਪੰਦਰਾਂ ਸੌ ਚੁਰਾਸੀ ਲੈਵਲ ਹੈਗਾ, ਸੋਲਾਂ ਸੌ ਅੱਸੀ ਤੱਕ ਅਸੀਂ ਜਾ ਸਕਦੇ ਹਾਂ। ਇਸ ਕੋਈ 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 ਘਬਰਾਉਣ ਦੀ, ਪੈਨਿਕ ਹੋਣ ਦੀ ਲੋੜ ਨਹੀਂ।
ਤੇ ਸਰ, ਇਸ ਵਾਰ ਲੱਗਦਾ ਕਿ ਜਿਹੜਾ ਇਹ ਵਾਟਰ ਲੈਵਲ ਹੈ, ਕਾਫੀ ਉੱਪਰ ਤੱਕ ਜਾਣ ਦੀ ਉਮੀਦ ਕੀਤੀ ਜਾ ਸਕਦੀ ਹੈ?
ਕੁਛ ਨਹੀਂ ਕਹਿ ਸਕਦੇ, ਲਾ ਨੀਨੋ ਇਫੈਕਟ ਐਤਕੀ ਕੰਮ ਕਰ ਰਿਹਾ ਹੈ ਅਤੇ ਉਹਦੇ 'ਚ ਨੋਰਮਲ ਬਾਰਿਸ਼ ਆਉਂਦੀ ਹੈ।
ਹੂੰ
ਸੋ ਨੋਰਮਲ ਬਾਰਿਸ਼ ਆਉਂਦੀ ਹੈ ਤਾਂ ਜ਼ਰੂਰੀ ਨਹੀਂ ਲੈਵਲ ਉੱਥੋਂ ਉੱਚਾ ਜਾਵੇ, ਉਸ ਤੋਂ ਉੱਚਾ ਜਾਵੇ, ਮੇਬੀ ਸੋਲਾਂ ਸੌ ਸੱਤਰ ਅੱਸੀ ਤੱਕ ਚ ਚਲਾ ਜਾਵੇ, ਸੱਤਰ ਤੱਕ ਹੀ ਰੁਕ ਜੇ।
ਹੂੰ
ਤੋ ਹਾਲੇ ਕੁਛ ਕਹਿ ਨਹੀਂ ਸਕਦੇ। ਜੋ ਸਾਡੇ ਲੈਵਲ ਚੱਲ ਰਿਹਾ, ਜੋ ਪੈਟਰਨ ਚੱਲ ਰਿਹਾ, ਉਹਦੇ ਹਿਸਾਬ ਨਾਲ ਉਹ ਲੈਵਲ ਨਹੀਂ ਜਾਏਗਾ।
ਹੂੰ
ਲੇਕਿਨ ਲਾਸਟ ਟਾਈਮ ਜਿਵੇਂ ਹੋਇਆ ਸੀਗਾ, ਦੋ ਐਪੀਸੋਡ ਬੜੇ ਤਕੜੇ ਹੋਏ ਬਾਰਿਸ਼ ਦੇ, ਬੱਦਲ ਫਟੇ ਹੋਰ ਕੀਤੇ।
ਹੂੰ
ਸੋ ਪਰਮਾਤਮਾ ਕੁਛ ਨਹੀਂ ਪਤਾ ਚੱਲਦਾ ਜੀ, ਪਰ ਅਦਰਵਾਈਜ਼ ਕੋਈ ਏਡੀ ਘਬਰਾਉਣ ਦੀ ਗੱਲ ਹੈ ਨਹੀਂ ਇਸ ਵਾਰ।
ਤੇ ਸਰ, ਕਿੰਨਾ ਇਨਫਲੋ ਤੇ ਆਊਟਫਲੋ ਕਿੰਨਾ ਕਰ ਰਹੇ ਹੋ?
ਇਸ ਟਾਈਮ ਕੋਈ ਇੱਕੀ ਹਜ਼ਾਰ ਦੇ ਕਰੀਬ ਇਨਫਲੋ ਆ ਰਿਹਾ ਅਤੇ ਅਸੀਂ ਸਾਢੇ ਛੱਬੀ ਹਜ਼ਾਰ ਆਊਟਫਲੋ ਕਰ ਰਹੇ,
ਹੂੰ ਮਤਲਬ ਆਉਣ ਤੋਂ ਜ਼ਿਆਦਾ।
ਜ਼ਿਆਦਾ ਕਰ।
ਸਰ, ਜਿੱਦਾਂ ਤੁਸੀਂ ਦੱਸਿਆ ਵੀ ਝੋਨੇ ਦਾ ਸੀਜ਼ਨ ਸਟਾਰਟ ਹੈ, ਤਾਂ ਪਾਟਰ ਸਟੇਟ ਦੀ ਜਿਹੜੀ ਪਾਣੀ ਦੀ ਡਿਮਾਂਡ ਹੈ, ਕਿਆ ਬਿਜਲੀ ਦੀ ਡਿਮਾਂਡ ਵੀ ਸਰ ਵਧੀ ਹੈ ਜੀ?
ਹਾਂਜੀ, ਬਿਜਲੀ ਡਿਮਾਂਡ ਵਧੀ ਹੈ, ਲੇਕਿਨ ਸਾਡਾ ਜਿਹੜਾ ਇੱਥੇ ਹੈਗਾ ਸਿਸਟਮ ਇਹ ਹੈ ਵੀ ਅਸੀਂ ਇਰੀਗੇਸ਼ਨ ਦੇ ਹਿਸਾਬ ਨਾਲ ਚੱਲਦੇ ਹਾਂ, ਪਾਵਰ ਦੀ ਡਿਮਾਂਡ ਦੇ ਹਿਸਾਬ ਨਾਲ ਅਸੀਂ ਬਿਜ ਪਾਣੀ ਨਹੀਂ ਛੱਡਦੇ ਜਿੰਨੀ, ਕਿਉਂਕਿ ਪਾਣੀ ਬੜਾ ਹੁਣ ਮੁੱਲ ਹੈ ਅਤੇ ਇਹਦਾ ਕੋਈ ਆਪਾਂ ਮੁੱਲ ਨਹੀਂ ਕਰ ਸਕਦੇ, ਅਤੇ ਇਸ ਕਰਕੇ ਸਾਨੂੰ ਇਹਦੀ ਜ਼ਿਆਦਾ ਪ੍ਰੈਸ਼ੀਅਸ ਹੈ ਅਤੇ ਇਸ ਕਰਕੇ ਅਸੀਂ ਪਾਣੀ ਵੇਸਟੇਜ ਨਹੀਂ ਕਰਦੇ, ਜਿੰਨੀ ਲੋੜ ਹੈ।
ਜੀ। ਜੀ। ਜੀ।